ਉਹ ਜਿਹੜੀ ਆਪਣੀ ਪੁਲਿਸ, ਜਿਹੜੇ ਸੀਆਈਐਸਐਫ ਦੇ ਜਿਹੜੀ ਕਾਂਸਟੇਬਲ ਸੀ, ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ। ਦੇਖੋ, ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ, ਉਹਨਾਂ ਦੀ ਮਾਤਾ ਉਸ ਧਰਨੇ ਸੀ। kangana ਰਣੌਤ ਨੂੰ ਇਹ ਜਿਹੇ ਸ਼ਬਦ, ਇਹ ਜਿਹੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰਨ। ਅੱਜ ਮੈਂ ਲੁਧਿਆਣਾ ਹਲਕੇ ਤੋਂ ਜਿਹੜੇ ਸਾਡੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਦੇ ਘਰੇ ਸਾਡੇ ਵਰਕਰ ਇਕੱਠੇ ਹੋਏ, ਮੈਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਇਹਨਾਂ ਨੂੰ ਟੈਲੀਫੋਨ ਕੀਤਾ ਸੀ, ਮੈਂ ਚਾਹ ਪੀਣੀ ਹੈ ਤੇ ਸਾਰੇ ਵਰਕਰ ਬੁਲਾ ਲਓ, ਕਿਉਂਕਿ ਐਕਟਿਵ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਦਿਲੋਂ ਮਿਹਨਤ ਕੀਤੀ। ਰਿਜ਼ਲਟ ਕੋਈ ਮਰਜ਼ੀ ਆਏ ਹੋਏ, ਪਰ ਮੈਂ ਦਿਲੋਂ ਧੰਨਵਾਦ ਕਰਦਾ ਅਕਾਲੀ ਦਲ ਦੇ ਵਰਕਰਾਂ ਦਾ। ਦਿਨ ਰਾਤ ਮਿਹਨਤ ਕੀਤੀ, ਨਾ ਗਰਮੀ ਦੇਖੀ ਨਾ ਕੁਛ ਹੋਰ ਦੇਖਿਆ, ਪਰ ਲੱਗੇ ਰਹੇ। ਸੋ ਮੈਂ ਉਹਨਾਂ ਨੂੰ ਆਹੀ ਕਿਹਾ ਕਿ ਆਹ ਜੰਗ ਖਤਮ ਹੋ ਗਈ ਹੈ ਤੇ ਦੂਜੀ ਦੀ ਤਿਆਰੀ ਕਰ ਲਓ। ਹੁਣ ਇੱਕ ਤਾਂ ਐਮਸੀ ਇਲੈਕਸ਼ਨ ਆਉਣਗੇ, ਕਾਰਪੋਰੇਸ਼ਨ ਇਲੈਕਸ਼ਨ ਆਉਣਗੇ, ਉਹਦੇ ਬਾਅਦ 27 2000 ਜਿਹੜੇ 27 ਜਿਹੜੀ ਹੈਗੀ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣੀ ਹੈ ਤੇ ਕਿਸੇ ਹਾਲ 'ਚ ਬਣਾਉਣੀ ਹੈ।
ਸੁਖਬੀਰ ਜੀ,
ਦੇਖੋ, ਉਹ ਜਿਹੜੀ ਆਪਣੀ ਪੁਲਿਸ, ਜਿਹੜੇ ਸੀਆਈਐਸਐਫ ਦੇ ਜਿਹੜੀ ਕਾਂਸਟੇਬਲ ਸੀ, ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ। ਦੇਖੋ, ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ, ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ 100-100 ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ? ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ kangana ਰਣੌਤ ਨੂੰ ਇਹ ਜਿਹੇ ਸ਼ਬਦ, ਇਹ ਜਿਹੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰਨ।
ਸੁਖਬੀਰ ਜੀ,
ਇੱਕ ਮਿੰਟ।